ਪਿਛਲੇ ਕੁਝ ਦਿਨਾਂ ਤੋਂ ਭਾਰੀ ਗਰਮੀ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਇੱਕ ਮੌਸਮ ਇੱਕ ਤਰੀਕੇ ਦਾ ਗੁੰਮ ਜਿਹਾ ਹੋ ਚੁੱਕਿਆ। ਸੋ ਕਿਸਾਨ ਭਰਾਵਾਂ ਦੇ ਨਾਲ ਨਾਲ ਆਪਣੇ ਵੀਰ ਯਾਰ ਦੋਸਤਾਂ ਦੀਆਂ ਫਸਲਾਂ ਵੀ ਨੇ, ਹਨਾ, ਤੇ ਉਹ ਵੀ ਫਿਕਰਮੰਦ ਨੇ। ਦਸ ਤਰੀਕ ਤੋਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਮੌਸਮ ਵਿਭਾਗ ਵੱਲੋਂ ਵੀ ਖਦਸ਼ਾ ਜਤਾਇਆ ਜਾ ਰਿਹਾ ਭਾਰੀ ਮੀਂਹ, ਹਨੇਰੀ ਜਿਹੜੀ ਜਿਵੇਂ ਹੁੰਦਾ ਹਰ ਸਾਲ ਅਪ੍ਰੈਲ ਮਹੀਨੇ 'ਚ ਜਿਵੇਂ ਬਹੁਤ ਜ਼ਿਆਦਾ ਝੱਖੜ ਆਉਂਦਾ ਹੁੰਦਾ, ਹਨੇਰੀ ਵਗੈਰਾ, ਠੀਕ ਹੈ। ਫਸਲਾਂ ਦੇ ਲਈ ਸਾਰੇ ਫਿਕਰਮੰਦ ਨੇ ਕਿਉਂਕਿ ਵਾਢੀ ਦਾ ਸਮਾਂ ਵੀ ਬਿਲਕੁਲ ਨੇੜੇ ਹੈ, ਵਿਸਾਖੀ। ਹੋਰ ਵੀ ਕਈ ਤਰ੍ਹਾਂ ਦੇ ਲੋਕਾਂ ਦੇ ਘਰੇਲੂ ਕੰਮਕਾਰ ਹੁੰਦੇ ਨੇ ਤੇ ਪਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਇਹ ਦਿਨ ਸੁੱਖੀ ਸਾਂਦੀ ਲੰਘ ਜਾਣ ਤੇ ਕਿਸਾਨ ਭਰਾਵਾਂ ਤੇ ਹੋਰ ਬਾਕੀ ਸਭ ਨੂੰ ਆਪਣੇ ਜਿਹੜਾ ਜਿਨ੍ਹਾਂ ਦੇ ਅਲੱਗ-ਅਲੱਗ ਕੰਮਕਾਰ ਹੈ, ਉਹ ਕਿਸੇ ਵੀ ਤਰੀਕੇ ਨਾਲ ਆਉਣ ਵਾਲੇ ਜੋ ਮੌਸਮ ਖਰਾਬ ਹੋਣ ਵਾਲਾ ਹੈ, ਉਸ ਆਉਣ ਵਾਲੇ ਖਤਰੇ ਨੂੰ ਦੇਖਦੇ ਹੋਏ ਜੋ ਵੀ ਪ੍ਰਬੰਧ ਕਰ ਹੁੰਦੇ ਆ ਉਹ ਕਰ ਲੈਣ, ਤਾਂ ਕਿ ਹਰ ਸਾਲ ਦੀ ਤਰ੍ਹਾਂ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ, ਵੱਧ ਤੋਂ ਵੱਧ ਬਚਿਆ ਜਾ ਸਕੇ।